ਵੀਡੀਓ ਦੇਖਦੇ ਬਜ਼ੁਰਗਾਂ, ਮਾਤਾਵਾਂ, ਭੈਣ ਭਰਾਵਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਸ ਟਾਈਮ ਮੀਂਹ ਵਰੀ ਜਾਂਦਾ ਪੂਰਾ ਤੇ ਸਵੇਰ ਦੇ ਸੱਤ, ਕਿੰਨਾ ਟਾਈਮ ਹੋਇਆ?
ਸਵੇਰ ਦੇ ਸੱਤ ਵੱਜ ਗਏ ਨਾ।
ਸਵੇਰ ਦੇ ਸੱਤ ਵਜੇ ਦਾ ਟਾਈਮ ਹੈ ਤੇ ਆਪਾਂ ਖੜੇ ਆ ਹਰਿਆਣਾ ਪੰਜਾਬ ਬਾਰਡਰ ਤੇ। ਤੇ ਅੱਜ ਆਪਾਂ ਚੱਲੇ ਆ ਗੁਰੂ ਤੇਗ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਧਰਤੀ ਗੁਰਦੁਆਰਾ ਸ੍ਰੀ ਮਗਰ ਸਾਹਿਬ।
ਮਗਰ ਸਾਹਿਬ।
ਤੇ ਵਿੱਚ ਵਿਚਾਲੇ ਖੜੇ ਆ, ਪਿਛਲਾ ਪਿੰਡ ਹੈਗਾ ਆਪਣਾ ਹਰਿਆਣੇ ਦਾ ਤੇ ਅਗਲਾ ਪਿੰਡ ਜਿਹੜਾ ਉਹ ਦਿਖੀ ਜਾਂਦਾ ਉਹ ਹੈਗਾ ਪੰਜਾਬ ਦਾ। ਸੋ ਜ਼ਿਆਦਾ ਵੇਟ ਨਾ ਕਰਦੇ, ਤੁਹਾਨੂੰ ਲੈ ਚੱਲਦੇ ਆ ਗੁਰਦੁਆਰਾ ਸਾਹਿਬ। ਆਜੋ ਕਰਾਉਂਦੇ ਆ ਤੁਹਾਨੂੰ ਦਰਸ਼ਨ। ਸਵੇਰੇ ਸਵੇਰੇ ਕਾਰ ਸੇਵਾ ਵਾਲੇ ਬਾਬੇ ਲੇਬਰ ਲੈ ਕੇ ਜਾਂਦੇ ਹੋਏ, ਸ਼ਾਇਦ ਕਿਤੇ ਕੋਈ ਕੰਮ ਕੁਮ ਚੱਲ ਰਿਹਾ ਹੋਣਾ। ਤੇ ਪਿੱਛੇ ਪਿੰਡ ਹੈ ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਮਗਰ ਸਾਹਿਬ। ਸੋਹਣੇ ਸੋਹਣੇ ਫੁੱਲ ਲਾਏ ਹੋਏ ਨੇ ਤੇ ਸਾਹਮਣੇ ਦਰਬਾਰ ਸਾਹਿਬ ਤੇ ਨਿਸ਼ਾਨ ਸਾਹਿਬ ਝੂਲਦਾ ਹੋਇਆ। ਮੌਸਮ ਅੱਜ ਬੱਦਲ ਬੱਦਲ ਹੋਇਆ ਪਿਆ, ਮੀਂਹ ਪੈਂਦਾ ਪਿਆ। ਮੀਂਹ ਦੇ ਵਿੱਚ ਆਏ ਹਾਂ ਆਪਾਂ ਚਾਲੀ ਕਿਲੋਮੀਟਰ ਦਾ ਸਫ਼ਰ ਕਰਕੇ। ਸੋ ਅੰਦਰ ਚੱਲਦੇ ਹਾਂ, ਇਸ਼ਨਾਨ ਪਾਣੀ ਕਰਾਂਗੇ ਪਹਿਲਾਂ, ਫਿਰ ਦਰਬਾਰ ਸਾਹਿਬ ਮੱਥਾ ਟੇਕਾਂਗੇ, ਫਿਰ ਦੇਖਦੇ ਹਾਂ ਹੋਰ ਕੀ ਮਾਹੌਲ ਚਾਲ ਇੱਥੋਂ ਦਾ। ਫਿਰ ਇਹ ਸੰਗਤ ਤਾਂ ਹੈ ਨਹੀਂ, ਸ਼ਾਂਤ ਜਿਹਾ ਮਾਹੌਲ ਹੈ। ਸਾਹਮਣੇ ਬਾਬਾ ਜੀ ਖੜੇ ਨੇ। ਵਾਹਿਗੁਰੂ।
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਇਸ ਪਾਵਨ ਧਰਤੀ 'ਤੇ ਆਏ ਸੀਗੇ, ਉਸ ਟਾਈਮ ਇਹ ਇੱਕ ਛੱਪੜ ਹੁੰਦਾ ਸੀਗਾ ਤੇ ਉਸ ਟਾਈਮ ਗੁਰੂ ਤੇਗ ਬਹਾਦਰ ਜੀ ਦਿੱਲੀ ਨੂੰ ਜਾ ਰਹੇ ਸੀਗੇ ਹਿੰਦੂਆਂ ਦੀ ਰੱਖਿਆ ਲਈ। ਸੋ ਇੱਥੇ ਦੋ ਦਿਨ ਰੁਕੇ ਸੀਗੇ ਤੇ ਇੱਥੇ ਇੱਕ ਬੀਬੀ ਦਾ ਮੁੰਡਾ ਸੀਗਾ, ਉਹ ਬਹੁਤ ਬਿਮਾਰ ਚੱਲ ਰਿਹਾ ਸੀਗਾ, ਉਹਨੂੰ ਕੋਹੜ ਹੋਇਆ ਹੋਇਆ ਸੀਗਾ। ਬੜੇ ਵੈਦਾਂ ਕੋਲੋਂ ਉਹਨਾਂ ਨੇ ਉਹਨਾਂ ਦਾ ਇਲਾਜ ਕਰਾ ਲਿਆ ਸੀਗਾ, ਪਰ ਉਹ ਠੀਕ ਨਹੀਂ ਹੋ ਰਿਹਾ ਸੀ। ਤਾਂ ਕਿਸੇ ਨੇ ਉਹਨੂੰ ਦੱਸ ਪਾਈ ਕਿ ਇੱਥੇ ਗੁਰੂ ਸਾਹਿਬ ਆਏ ਹੋਏ ਨੇ, ਗੁਰੂ ਤੇਗ ਬਹਾਦਰ ਜੀ, ਤੁਸੀਂ ਉਹਨਾਂ ਕੋਲ ਲੈ ਕੇ ਜਾਓ। ਅਤੇ ਉਹ ਫਿਰ ਇੱਥੇ ਲੈ ਕੇ ਆਏ ਇਸ ਗੁਰਦੁਆਰਾ ਸਾਹਿਬ। ਉਸ ਟਾਈਮ ਤਾਂ ਖੈਰ ਇਹ ਗੁਰਦੁਆਰਾ ਸਾਹਿਬ ਨਹੀਂ ਸੀਗਾ। ਅਤੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਅਤੇ ਗੁਰੂ ਸਾਹਿਬ ਨੇ ਬੋਲਿਆ ਕਿ ਤੁਸੀਂ ਇੱਦਾਂ ਕਰੋ ਕਿ ਇਹ ਜਿਹੜਾ ਸਾਹਮਣੇ ਅੱਜ ਦੇ ਟਾਈਮ 'ਚ ਤਲਾਬ ਹੈ, ਇੱਥੇ ਇਹਨੂੰ ਬੱਚੇ ਨੂੰ ਨਵਾ ਦਿਓ। ਛੱਪੜੀ ਸੀਗੀ ਉਹਦੀ, ਛੱਪੜੀ 'ਚ ਨਵਾ ਦਿਓ ਅਤੇ ਠੀਕ ਹੋ ਜਾਏਗਾ। ਅਤੇ ਉਹ ਬਿਲਕੁਲ ਠੀਕ ਹੋ ਗਿਆ ਦੋ ਤਿੰਨ ਦਿਨ ਦੇ ਅੰਦਰ। ਅਤੇ ਉਸ ਤੋਂ ਬਾਅਦ ਬੜੀ ਲੋਕਾਂ ਦੀ ਇੱਧਰਲਿਆਂ ਦੀ ਆਸਥਾ ਬਣ ਗਈ। ਅਤੇ ਫਿਰ ਹੌਲੀ ਹੌਲੀ ਲੋਕ ਆਉਣ ਲੱਗੇ, ਹੌਲੀ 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 ਨਿੱਕਾ ਜਿਹਾ ਗੁਰਦੁਆਰਾ ਬਣ ਗਿਆ। ਫਿਰ ਉੱਨੀ ਸੌ ਇਕਿਆਸੀ ਦੇ ਵਿੱਚ ਇੱਧਰ ਬਾੜ੍ਹ ਆਉਂਦੀ ਹੈ ਬਹੁਤ ਤੇਜ਼, ਮੀਂਹ ਪੈਂਦਾ ਇੱਧਰ, ਵੈਸੇ ਵੀ ਮੀਂਹ ਦੀ ਮਾਰ, ਪਾਣੀ ਦੀ ਮਾਰ ਬਹੁਤ ਹੈ। ਅਤੇ ਉੱਨੀ ਸੌ ਇਕਿਆਸੀ ਦੇ ਵਿੱਚ ਇਹ ਸਾਰੀ ਛੋਟਾ ਜਿਹਾ ਜਿਹੜਾ ਗੁਰਦੁਆਰਾ ਸਾਹਿਬ ਸੀਗਾ ਢਹਿ ਜਾਂਦਾ ਅਤੇ ਨਿਸ਼ਾਨ ਸਾਹਿਬ ਸੀਗਾ ਛੋਟਾ ਜਿਹਾ, ਅਤੇ ਉਹ ਨਿਸ਼ਾਨ ਸਾਹਿਬ ਖੜ੍ਹਾ ਰਹਿੰਦਾ। ਅਤੇ ਇਹ ਚੀਜ਼ ਨੂੰ ਦੇਖ ਕੇ ਜਿਹੜੇ ਇੱਧਰ ਦੇ ਲੋਕਲ ਲੋਕ ਨੇ, ਉਹਨਾਂ ਦੀ ਆਸਥਾ ਸ਼ਰਧਾ ਫਿਰ ਜਾਗ ਜਾਂਦੀ ਆ ਅਤੇ ਦੁਬਾਰਾ ਫਿਰ ਇਸ ਗੁਰਦੁਆਰਾ ਸਾਹਿਬ ਦਾ ਨਿਰਮਾਣ ਕੀਤਾ ਜਾਂਦਾ। ਅਤੇ ਉਸ ਤੋਂ ਬਾਅਦ ਇਹ ਸਾਰੀ ਤੁਹਾਡੇ ਸਾਹਮਣੇ ਬਿਲਡਿੰਗ ਇਹ ਸਭ। ਸੋ ਉਸ ਹੁਣ ਇੱਥੇ ਬਹੁਤ ਜ਼ਿਆਦਾ ਆਸਥਾ ਹੈ। ਜਿਵੇਂ ਕਈਆਂ ਦੇ ਘਰ ਬੱਚੇ ਨਹੀਂ ਹੁੰਦੇ ਅਤੇ ਇੱਥੇ ਪੁੱਤਰ ਦੀ ਦਾਤ ਬਖਸ਼ਦੇ ਨੇ ਮਹਾਰਾਜ। ਸੋ ਇਹ ਵੀ ਆਸਥਾ। ਅਤੇ ਇਹ ਵਾਲੇ 'ਤੇ ਜਿੱਥੇ ਦੁੱਖ ਦਲਿੱਦਰ ਨੇ ਲੋਕਾਂ ਦੇ, ਪੰਜ ਐਤਵਾਰ ਨਹਾਉਂਦੇ ਨੇ, ਜਿਵੇਂ ਕੋਈ ਪੰਜ ਸੌ ਵਾਰ ਨਹਾਉਂਦਾ ਅਤੇ ਨਹਾਉਣ ਆਉਂਦੇ ਨੇ। ਸੋ ਆਪਣਾ ਵੀ ਅੱਜ ਟਾਈਮ ਜਿਹਾ ਲੱਗਾ ਅਤੇ ਆਪਾਂ ਆ ਗਏ ਅਤੇ ਹੁਣ ਇਸ਼ਨਾਨ ਪਾਣੀ ਕਰਦੇ ਹਾਂ ਅਤੇ ਫਿਰ ਦਰਬਾਰ ਸਾਹਿਬ ਦੇ ਮੱਥਾ ਟੇਕਾਂਗੇ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ।
ਨਿੱਕੀਆਂ ਨਿੱਕੀਆਂ ਮਛਲੀਆਂ ਫਿਰਦੀਆਂ ਨੇ ਤਲਾਬ ਦੇ ਵਿੱਚ ਤੇ ਮੀਂਹ ਪੈਂਦਾ ਪਿਆ ਤੇ ਜਦੋਂ ਕਣੀਆਂ ਡਿੱਗਦੀਆਂ ਨੇ ਨਾ ਤਾਂ ਮਛਲੀਆਂ ਉੱਪਰ ਨੂੰ ਆਉਂਦੀਆਂ ਨੇ, ਜਿਵੇਂ ਆਹ ਲੱਗੀ ਫਿਰਦੀ ਨਿੱਕੀ ਜਿਹੀ ਇੱਕ। ਤੇ ਕਾਈ ਵੀ ਬਹੁਤ ਹੈ ਖੈਰ ਇਸ ਤਲਾਬ ਦੇ ਵਿੱਚ, ਸਫਾਈ ਹੋਣ ਵਾਲੀ ਹੈ ਤਲਾਬ ਦੀ। ਇਸ਼ਨਾਨ ਪਾਣੀ ਕਰਕੇ ਹੌਲੇ ਜਿਹਾ ਹੋ ਕੇ ਹੁਣ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ। ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਤੇ ਆਪਾਂ ਬਾਹਰ ਆ ਗਏ ਹਾਂ। ਤੇ ਦਰਬਾਰ ਸਾਹਿਬ ਦੇ ਬੈਕ ਸਾਈਡ ਇੱਕ ਚੱਕਰ ਵਿਊ ਜਿਹਾ ਬਣਿਆ। ਮੈਂ ਉਸ ਚੀਜ਼ ਦੀ ਪੁਸ਼ਟੀ ਨਹੀਂ ਕਰਦਾ, ਪਰ ਕੁਛ ਲੋਕ ਕਹਿੰਦੇ ਨੇ ਕਿ ਇਹ ਚੱਕਰ ਵਿਊ ਹੈ, ਜਿਵੇਂ ਆਪਣੀਆਂ ਚੁਰਾਸੀ ਲੱਖ ਜੂਨਾਂ ਨੇ ਨਾ, ਉਹਦਾ ਚੱਕਰ ਵਿਊ ਹੈ। ਸੋ ਬਾਈ ਮੇਰਾ ਕਰਦਾ ਪਿਆ, ਮੈਂ ਤੁਹਾਨੂੰ ਦਿਖਾਣਾ। ਅੰਦਰੋਂ ਵੜ ਗਿਆ, ਹੁਣ ਉਹਨੇ ਬਾਹਰ ਨਿਕਲਣਾ ਹੈ। ਇਹ ਆਹ ਦੇਖੋ, ਚੁਰਾਸੀ ਕਦਮ ਬਣਦੇ ਨੇ, ਚੁਰਾਸੀ ਕਦਮ ਅੰਦਰ ਜਾਣ ਦੇ ਬਣਦੇ ਨੇ ਤੇ ਚੁਰਾਸੀ ਕਦਮ ਬਾਹਰ ਆਉਣ ਦੇ ਬਣਦੇ ਨੇ। ਸੋ ਇਹ ਲੇਖਾ ਜੋਖਾ ਹੈ ਆਪਣੀਆਂ ਜੂਨਾਂ ਦਾ। ਵੈਸੇ ਮੈਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਾਂਗਾ, ਨਾ ਹੀ ਮੈਂ ਇਹ ਕਹਿ ਰਿਹਾ ਕਿ ਇਸ ਲਈ ਬਣਿਆ, ਪਰ ਇੱਕ ਬੰਦਾ ਸਾਨੂੰ ਇੱਥੇ ਮਿਲਿਆ ਸੀਗਾ ਬਾਬਾ, ਉਹਨੇ ਦੱਸਿਆ ਸੀਗਾ ਕਿ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਕੋਨੇ ਦੇ ਵਿੱਚ ਕੰਧ ਦੇ ਨਾਲ ਬਣਾਇਆ ਹੋਇਆ ਇਹ ਇੱਕ ਚੱਕਰ ਵਿਊ ਹੈ। ਜਿਹੜੀ ਸਾਈਡ ਤੋਂ ਆਪਾਂ ਇਹਦੇ ਚੋਂ ਵੜਦੇ ਹਾਂ, ਉਸ ਤੋਂ ਉਲਟ ਸਾਈਡ ਆਪਾਂ ਇਹਦੇ ਚੋਂ ਨਿਕਲਦੇ ਹਾਂ। ਲਓ ਜੀ, ਆ ਗਏ ਬਾਹਰ ਜੂਨਾਂ ਭੁਗਤ ਕੇ।
ਆ ਗਏ ਬਾਹਰ।
ਸਾਹਮਣੇ ਦਰਬਾਰ ਸਾਹਿਬ ਜਾਣ ਤੋਂ ਥੋੜ੍ਹਾ ਜਿਹਾ ਪਹਿਲਾਂ ਗੇਟ 'ਤੇ ਹੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਹੈ। ਇੱਕ ਮਿੰਟ, ਮੈਂ ਨੇੜੇ ਦਿਖਾਉਂਦਾ ਤੁਹਾਨੂੰ।
ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ, ਇਸਰੇੜੀ patiala, ਸੰਤ ਬਾਬਾ ਅਮਰੀਕ ਸਿੰਘ ਜੀ ਹੀਰਾ ਬਾਗ patiala ਵਾਲੇ, ਸੇਵਾ ਕਰਾਈ ਹੋਈ ਉਹਨਾਂ ਦੀ। ਸੋ ਇੱਧਰ ਹੈਗਾ ਜੀ ਲੰਗਰ ਹਾਲ। ਚਾਹ ਸ਼ਾਹ ਪੀਵਾਂਗੇ ਜੇ ਬਾਬਿਆਂ ਨੇ ਪਿਆਤੀ ਤਾਂ। ਸਵੇਰ ਦਾ ਟਾਈਮ ਹੈ, ਸ਼ਾਇਦ ਚਾਹ ਤਾਂ ਖੈਰ ਮਿਲ ਹੀ ਜਾਏਗੀ। ਲੰਗਰ ਇੱਥੇ ਲੇਟ ਬਣਦਾ ਹੋਣਾ ਕਿਉਂਕਿ ਸੰਗਤ ਇੱਥੇ ਘੱਟ ਆਉਂਦੀ ਆ। ਆਮ ਦਿਨਾਂ 'ਚੋਂ ਸੰਗਤ ਘੱਟ ਆਉਂਦੀ ਆ, ਵੈਸੇ ਤਾਂ ਸੰਗਤ ਬਹੁਤ ਆਉਂਦੀ ਆ।
ਮੱਸਿਆ, ਸੰਗਰਾਂਦ ਤੇ ਐਤਵਾਰ ਸੰਗਤ ਬਹੁਤ ਹੁੰਦੀ ਹੈ।
ਹਾਂਜੀ, ਲੰਗਰ ਹਾਲ ਸੋਹਣਾ ਬਣਾਇਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਪ੍ਰਸਾਦਾ ਪਿਆ ਲੇਟ ਰਾਤ ਦਾ ਲੰਗਰ ਹੈ, ਕਿਉਂਕਿ ਉਹ ਨੌ ਵਜੇ ਜਗ੍ਹਾ ਹੈ।
ਅੱਛਾ ਅੱਛਾ,
ਅੱਜ ਬਾਬਾ ਹੁਣ ਘਰ ਨੂੰ ਗਏ, ਤੈਨੂੰ ਪਤਾ ਹੀ ਨਹੀਂ ਜਾਂਦੀ ਤੇ ਉਹ ਵੀ ਪਿੰਡਾਂ ਤੋਂ ਦੁਕਾਨ ਤੇ।
ਇਤਿਹਾਸ ਗੁਰਦੁਆਰਾ ਮਗਰ ਸਾਹਿਬ ਪਾਤਸ਼ਾਹੀ ਨੌਵੀਂ। ਹਾਂਜੀ, ਪ੍ਰਸ਼ਾਦਾ ਨਾਲੇ ਕਹਿੰਦੇ। ਹਾਂ, ਫਿਰ ਲੈ ਆ ਦੋ ਥਾਲੀਆਂ। ਹਾਂ, ਇੱਕ ਇੱਕ ਛਕ ਲੈਂਦੇ ਆ। ਚਾਹ ਮਿਲ ਜੂਗੀ ਨਾ? ਲੈ ਆ ਫਿਰ। ਇਹ ਸੋਹਣਾ ਸਾਫ ਸੁਥਰਾ, ਬੜਾ ਬੜਾ ਸਾਫ ਸੁਥਰਾ ਲੰਗਰ ਹਾਲ। ਤਬੀਅਤ ਖੁਸ਼ ਹੋ ਗਈ ਦੇਖ ਕੇ। ਮਿੱਸੇ ਪ੍ਰਸਾਦੇ ਨਾਲ ਚਾਰ ਤੇ ਨਾਲ ਚਾਹ, ਸਵਾਦ ਆ ਜਾਏਗਾ ਖਾਣ ਦਾ। ਚਾਹ ਪਈ ਇੱਥੋਂ ਚਾਹ ਭਰਦੇ ਆ ਤੇ ਇੱਥੇ ਬਹਿੰਦੇ ਆ। ਓ ਵਾਹਿਗੁਰੂ, ਮਿਹਰ ਕਰੀ ਸੱਚਾ ਪਾਤਸ਼ਾਹ। ਮਹੀਨਾ ਭਾਵੇਂ ਅਗਸਤ ਦਾ ਚੱਲੀ ਜਾਂਦਾ, ਪਰ ਅੱਜ ਸਵੇਰ ਦਾ ਮੌਸਮ ਖਰਾਬ ਹੋਇਆ ਤੇ ਮੀਂਹ ਵਰੀ ਜਾਂਦਾ ਤੇ ਥੋੜ੍ਹੀ ਥੋੜ੍ਹੀ ਠੰਡ ਵੀ ਬਣੀ ਹੈ। ਤੇ ਆਪਾਂ ਬਾਟੀ ਭਰਾ ਲਈ ਅੱਧੇ ਕਿੱਲੋ ਦੀ ਚਾਹ ਦੀ, ਸਾਰੀ ਮਾਰਨੀ ਹੁਣ ਅੰਦਰ।
ਅੱਜ ਮਹਾਰਾਜ ਦੀ ਬਖਸ਼ਿਸ਼ ਹੈ, ਮੌਸਮ ਵੀ ਠੰਡਾ ਉੱਪਰ।
ਲੈ ਕੇ ਬਾਬੇ ਦਾ ਨਾਮ।
ਪਰਮਾਤਮਾ ਹੋਰ ਗਾੜਾ ਹੁੰਦਾ ਆਉਂਦਾ ਤੇ ਆਪਾਂ ਜਾਣਾ ਹੈ ਇੱਥੋਂ ਚਾਲੀ ਕਿਲੋਮੀਟਰ ਦੂਰ, ਆਪਣਾ ਪਿੰਡ ਇੱਥੋਂ ਚਾਲੀ ਕਿਲੋਮੀਟਰ ਦੂਰ ਪੈਂਦਾ। ਤੇ ਮੋਟਾ ਮੋਟਾ ਇਤਿਹਾਸ ਮੈਂ ਪਹਿਲਾਂ ਦੱਸਤਾ ਸੀ ਗੁਰਦੁਆਰਾ ਸਾਹਿਬ ਦਾ, ਇੱਕ ਵਾਰ ਫੇਰ ਦੱਸ ਦਿੰਦਾ ਕਿ ਇੱਥੇ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਸਨ, ਜਦੋਂ ਦਿੱਲੀ ਜਾ ਰਹੇ ਸੀ ਹਿੰਦ ਦੀ ਚਾਦਰ ਦੀ ਰਕਸ਼ਾ ਲਈ, ਤੇ ਦੋ ਦਿਨ ਇੱਥੇ ਰੁਕੇ ਸੀਗੇ। ਤੇ ਇਸ ਜਗ੍ਹਾ 'ਤੇ ਇੱਕ ਮਾਈ ਸੀਗੀ, ਉਹਦਾ ਇੱਕ ਬੱਚਾ ਸੀਗਾ, ਉਹ ਕੋਹੜੀ ਸੀ, ਉਹਨੂੰ ਕੋਹੜ ਹੋਇਆ ਹੋਇਆ ਸੀਗਾ ਤੇ ਬੜੇ ਵੈਦਾਂ ਕੋਲੋਂ ਉਹਨਾਂ ਨੇ ਦਿਖਾ ਲਿਆ ਪਰ ਕਿਸੇ ਕੋਲੋਂ ਠੀਕ ਨਹੀਂ ਹੋਇਆ। ਤੇ ਗੁਰੂ ਜੀ ਬੈਠੇ ਹੋਏ ਸੀਗੇ ਤੇ ਉਹ ਮਾਤਾ ਜਦੋਂ ਉਹਨਾਂ ਦੇ ਕੋਲ ਆਈ ਤਾਂ ਗੁਰੂ ਜੀ ਨੇ ਇਸ਼ਾਰਾ ਕੀਤਾ ਛੱਪੜੀ ਵੱਲ ਕਿ ਇਸ ਬੱਚੇ ਨੂੰ ਇਸ ਛੱਪੜੀ ਦੇ ਵਿੱਚ ਇਸ਼ਨਾਨ ਕਰਵਾ ਦਿਓ। ਸੋ ਉਸ ਬੱਚੇ ਨੂੰ ਛੱਪੜੀ ਦੇ ਵਿੱਚ ਇਸ਼ਨਾਨ ਕਰਾਇਆ ਗਿਆ ਤੇ ਉਹ ਬੱਚਾ ਠੀਕ ਹੋ ਗਿਆ। ਦੋ ਦਿਨ ਤਿੰਨ ਦਿਨ ਹੌਲੀ ਹੌਲੀ ਕਰਦੇ ਉਹ ਚੰਗਾ ਭਲਾ ਹੋ ਗਿਆ। ਸੋ ਉਸ ਤੋਂ ਬਾਅਦ ਇਸ ਜਗ੍ਹਾ ਦੀ ਸ਼ਰਧਾ ਬਹੁਤ ਵੱਧ ਗਈ ਤੇ ਲੋਕ ਆਉਣ ਲੱਗ ਗਏ। ਤੇ ਫਿਰ ਉਦੋਂ ਨਿੱਕਾ ਜਿਹਾ ਹੀ ਬਣਾਇਆ ਸੀਗਾ ਇਹਨਾਂ ਨੇ ਗੁਰਦੁਆਰਾ ਸਾਹਿਬ। ਫਿਰ ਉੱਨੀ ਸੌ ਇਕਿਆਸੀ ਦੇ ਵਿੱਚ ਇੱਥੇ ਹੜ੍ਹ ਆਉਂਦੇ ਨੇ, ਕਿਉਂਕਿ ਇਹ ਸਾਰਾ ਹੜ੍ਹਾਂ ਵਾਲਾ ਖੇਤਰ ਹੈ, ਹੁਣ ਵੀ ਇੱਥੇ ਪਾਣੀ ਬੜਾ ਆਉਂਦਾ। ਤੇ ਉੱਨੀ ਸੌ ਇਕਿਆਸੀ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਹੜ੍ਹ ਆਉਂਦੇ ਨੇ, ਐਸ ਵਾਈ ਐਲ ਨਹਿਰ ਟੁੱਟ ਜਾਂਦੀ ਹੈ ਤੇ ਇੱਥੇ ਇਹ ਗੁਰਦੁਆਰਾ ਸਾਹਿਬ ਬਿਲਕੁਲ ਖਤਮ ਹੋ ਜਾਂਦਾ ਹੈ ਤੇ ਇੱਕ ਨਿਸ਼ਾਨ ਸਾਹਿਬ ਬਚਦਾ ਹੈ। ਤੇ ਉਹ ਨਿਸ਼ਾਨ ਸਾਹਿਬ ਨੂੰ ਦੇਖ ਕੇ ਇੱਧਰ ਦੇ ਏਰੀਏ ਦੇ ਜਿਹੜੇ ਲੋਕ ਨੇ ਪੰਦਰਾਂ ਵੀਹ ਪਿੰਡਾਂ ਦੇ, ਉਹਨਾਂ ਦੀ ਸ਼ਰਧਾ ਫਿਰ ਜਾਗ ਜਾਂਦੀ ਆ, ਉਹ ਫਿਰ ਇੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਦੇ ਨੇ। ਤੇ ਅੱਜ ਇਹ ਤੁਹਾਡੇ ਸਾਹਮਣੇ ਗੁਰਦੁਆਰਾ ਸਾਹਿਬ ਹੈ। ਤੇ ਇੱਥੇ ਮੱਸਿਆ ਬਹੁਤ ਭਰਦੀ ਆ ਤੇ ਇੱਕ ਐਤਵਾਰ, ਕਿਉਂਕਿ ਐਤਵਾਰ ਇਸ ਕਰਕੇ ਭਰਦੇ ਨੇ, ਇੱਥੇ ਲੋਕਾਂ ਦੇ ਰੋਗ ਦੂਰ ਹੁੰਦੇ ਨੇ। ਜਿਵੇਂ ਲੋਕ ਪੰਜ ਐਤਵਾਰ ਸੁੱਖਦੇ ਨੇ ਕਿ ਪੰਜ ਐਤਵਾਰ ਅਸੀਂ ਇਸ਼ਨਾਨ ਕਰਕੇ ਜਾਵਾਂਗੇ, ਸਾਡੇ ਸਾਨੂੰ ਇਹ ਠੀਕ ਹੋ ਜਾਏ, ਫਲਾਣਾ ਰੋਗ ਠੀਕ ਹੋ ਜਾਏ। ਸੋ ਇਸ ਕਰਕੇ ਤੁਹਾਡਾ ਕਦੇ ਟ- ਚੱਕਰ ਲੱਗੇ, ਟਾਈਮ ਲੱਗੇ ਤੇ ਗੁਰਦੁਆਰਾ ਸ੍ਰੀ ਮਗਰ ਸਾਹਿਬ ਜ਼ਿਲ੍ਹਾ patiala ਦੇ ਵਿੱਚ ਜ਼ਰੂਰ ਆਉਣਾ। ਇਹ ਗੁਰਦੁਆਰਾ ਸਾਹਿਬ ਭੇਵੇ ਤੋਂ ਤੀਹ ਕੁ ਕਿਲੋਮੀਟਰ ਹੈ, ਅੰਬਾਲਾ ਕੈਂਟ ਤੋਂ ਵੀ ਤੀਹ ਬੱਤੀ ਕਿਲੋਮੀਟਰ ਹੈ, ਪਟਿਆਲੇ ਤੋਂ ਵੀ ਪੱਚੀ ਕੁ ਕਿਲੋਮੀਟਰ ਪੈਂਦਾ ਤੇ ਸਾਡੇ ਯਾਨੀ ਕਿ ਸ਼ਾਹਬਾਦ ਮਾਰਕੰਡਾ ਤੋਂ ਵੀ ਪੈਂਤੀ ਕੁ ਕਿਲੋਮੀਟਰ ਪੈਂਦਾ। ਸੋ ਇਸ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਤੁਹਾਨੂੰ ਕਰਾ ਦਿੱਤੇ ਨੇ ਤੇ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਜਗ੍ਹਾ ਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ। ਤੇ ਇੱਕ ਹੋਰ ਅਰਦਾਸ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।